ਹਾਂਜੀ, ਜਿਹੜਾ ਤੁਸੀਂ ਅੱਜ ਪਾਣੀ ਦੇਖ ਰਹੇ ਹੋ, ਇਹ ਮੈਂ ਬਣਾਇਆ ਪਾਣੀ ਪੂੜੀ ਦਾ ਕਾਂਜੀ, ਠੀਕ ਹੈ ਜੀ। ਇਹ ਦੇਖੋ ਜੀ, ਇਹ ਮੈਂ ਕਾਂਜੀ ਬਣਾ ਕੇ ਮੋਸਟਲੀ ਰੱਖ ਲੈਂਦੀ ਹਾਂ ਕੰਟੇਨਰਾਂ 'ਚ ਪਾ ਕੇ। ਔਰ ਮੈਂ ਕਿਸ ਤਰ੍ਹਾਂ ਬਣਾਈ ਹੈ, ਬਹੁਤ ਹੀ ਹੈਲਦੀ ਹੈ। ਦੇਖੋ, ਵਿੱਚੋਂ ਤੁਹਾਨੂੰ ਮਟੀਰੀਅਲ ਹਲਕਾ ਹਲਕਾ ਨਜ਼ਰ ਆ ਰਿਹਾ ਨਾ, ਇਹ ਸਾਰਾ ਮੈਂ ਗ੍ਰਾਈਂਡ ਕਰਕੇ ਚੀਜ਼ਾਂ ਪਾਈਆਂ ਨੇ। ਔਰ ਕਿਸ ਤਰ੍ਹਾਂ ਪਾਈਆਂ ਨੇ, ਇਹ ਤੁਹਾਨੂੰ ਵੀਡੀਓ ਪੂਰੀ ਦੇਖਣੀ ਪਏਗੀ, ਤਾਂ ਹੀ ਤੁਹਾਨੂੰ ਪਤਾ ਚੱਲੇਗਾ ਕਿ ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ ਹੈ। ਔਰ ਇੰਨਾ ਕੁ ਮੈਂ ਮਟੀਰੀਅਲ ਪਾਇਆ ਨਾ, ਹੈਲਦੀ ਮਟੀਰੀਅਲ ਸਾਰਾ, ਕਿ ਕਿਵੇਂ ਤਿੱਖਾ ਬਣਦਾ। ਮੈਨੂੰ ਪਤਾ ਲੱਗਿਆ ਸੀਗਾ ਕਿ ਇਹਦੇ ਵਿੱਚ ਤਿੱਖਾ ਕਰਨ ਵਾਸਤੇ ਇਹਦੇ ਵਿੱਚ ਨਾ ਤੇਜ਼ਾਬ ਦੀਆਂ ਦੋ ਤਿੰਨ ਢੱਕਣ ਪਾਉਂਦੇ ਨੇ, ਕਿਉਂਕਿ ਮੈਂ ਖੁਦ ਭਾਈ ਤੋਂ ਇੱਕ ਤੋਂ ਪੁੱਛਿਆ ਸੀ ਤੇ ਮੈਨੂੰ ਦੱਸਿਆ ਸੀ ਉਹਨੇ ਕਿ ਇੰਨਾ ਤਿੱਖਾ ਕਿਵੇਂ ਬਣਦਾ। ਇਸ ਵਾਸਤੇ ਮੈਂ ਸੋਚ ਉਸ ਟਾਈਮ ਦੇ ਹੀ ਸੋਚਿਆ ਕਿ ਮੈਂ ਘਰ ਹੀ ਪਾਣੀ ਬਣਾਇਆ ਕਰਾਂਗੀ ਤੇ ਬੱਚਿਆਂ ਨੂੰ ਘਰ ਹੀ ਖਿਲਾਇਆ ਕਰਾਂਗੀ ਗੋਲ ਗੱਪੇ। ਔਰ ਮੈਂ ਪਾਣੀ ਜਿਹੜਾ ਸੇਵ ਕਰ ਲੈਂਦੀ ਹਾਂ ਬਣਾ ਕੇ। ਇਹਦੇ 'ਚ ਨਾ ਅਸੀਂ ਨਮਕ ਪਾਇਆ, ਨਾ ਅਸੀਂ ਚੀਨੀ ਪਾਈ ਹੈ, ਬਸ ਇਸੇ ਖੱਟਾ ਪਾਣੀ ਬਣਾ ਕੇ ਰੱਖ ਦਿੱਤਾ। ਚਾਹੇ ਤੁਸੀਂ ਇਹਨੂੰ ਛੇ ਮਹੀਨੇ ਤੱਕ ਯੂਜ਼ ਕਰਦੇ ਰਹੋ, ਠੀਕ ਹੈ। ਅਗਰ ਖੁੱਲਾ ਬਣਾਉਣਾ ਤਾਂ ਖੁੱਲਾ ਬਣਾ ਲਓ। ਮੈਂ ਸਿਰਫ ਢਾਈ ਸੌ ਗ੍ਰਾਮ ਲਈ ਸੀ ਇਮਲੀ ਤੇ ਮੈਂ ਉਹਦਾ ਪਾਣੀ ਬਣਾਇਆ। ਤੇ ਰੱਖਣਾ ਕਿਹਦੇ 'ਚ ਤੁਸੀਂ? ਕੱਚ ਦੇ ਇਸ ਤਰ੍ਹਾਂ ਕੰਟੇਨਰ ਕੰਟੇਨਰ ਵਿੱਚ, ਠੀਕ ਹੈ ਜੀ। ਸ਼ੁਰੂ ਤੋਂ ਲੈ ਕੇ ਐਂਡ ਤੱਕ ਮੇਰੀ ਦੇਖੋ ਵੀਡੀਓ ਤੇ ਤੁਹਾਨੂੰ ਪਤਾ ਚੱਲੇ ਕਿ ਮੈਂ ਕਿਸ ਵੇ ਨਾਲ ਬਣਾਈ ਹੈ। ਓਕੇ ਜੀ। ਹਾਂਜੀ, ਹੈਲਦੀ ਕਿਚਨ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਜੋ ਰੈਸਪੀ ਲੈ ਕੇ ਆਈ ਹਾਂ, ਇਹ ਸਾਰਿਆਂ ਦੇ ਮੂੰਹ 'ਚ ਪਾਣੀ ਲੈ ਕੇ ਆਏਗੀ। ਇਹ ਤੁਹਾਨੂੰ ਦੇਖਦੇ ਹੋ ਕਿ ਇਮਲੀ ਹੈ। ਅੱਜ ਮੈਂ ਬਣਾ ਰਹੀ ਹਾਂ ਇਮਲੀ ਦਾ ਪਾਣੀ, ਜਿਹੜਾ ਕਿ ਅਸੀਂ ਕਾਂਜੀ ਗੋਲ ਗੱਪਿਆਂ 'ਚ ਯੂਜ਼ ਕਰਦੇ ਹਾਂ। ਅਸੀਂ ਜਿਹੜੀ ਚਟਣੀ ਬਣਾਉਂਦੇ ਹਾਂ, ਉਹਦਾ ਤਰੀਕਾ ਅਲੱਗ ਹੁੰਦਾ ਹੈ, ਬਟ ਜਿਹੜੀ ਅਸੀਂ ਕਾਂਜੀ ਬਣਾਉਂਦੇ ਹਾਂ ਨਾ, ਉਹਦੇ 'ਚ ਸਾਨੂੰ ਹੈਲਦੀ ਹੈਲਦੀ ਚੀਜ਼ਾਂ ਪਾਉਣੀਆਂ ਚਾਹੀਦੀਆਂ ਨੇ, ਕਿਉਂਕਿ ਇਹ ਹਾਜ਼ਮੇ ਨੂੰ ਵੀ ਬਹੁਤ ਵਧੀਆ ਕਰ ਦਿੰਦੀ ਹੈ। ਗੋਲ ਗੱਪਿਆਂ ਦੇ ਪਾਣੀ ਨੂੰ ਦੇਖ ਕੇ ਵੈਸੇ ਹੀ ਮੂੰਹ 'ਚ ਪਾਣੀ ਆ ਜਾਂਦਾ। ਅਗਰ ਵਿਆਹ ਸ਼ਾਦੀ ਹੋਣ, ਪਾਰਟੀਆਂ ਹੋਣ, ਕਿੱਧਰੇ ਵੀ ਹੋਣ, ਅਗਰ ਗੋਲ ਗੱਪੇ ਨਾ ਨਾ ਹੋਣ ਤੇ ਮਜ਼ਾ ਹੀ ਨਹੀਂ ਆਉਂਦਾ। ਲੜਕੀਆਂ ਹੋਣ, ਜਵਾਨ ਹੋਣ, ਬੁੱਢੇ ਹੋਣ, ਬੱਚੇ ਹੋਣ, ਸਾਰੇ ਗੋਲ ਗੱਪਿਆਂ ਵੱਲ ਭੱਜਦੇ ਨੇ ਅਤੇ ਬੜੇ ਸਵਾਦ ਨਾਲ ਖਾਂਦੇ ਨੇ। ਤੇ ਅੱਜ ਅਸੀਂ ਤੁਹਾਨੂੰ ਬਣਾਉਣਾ ਸਿਖਾਵਾਂਗੇ ਘਰ ਵਿੱਚ ਕਿਵੇਂ ਅਸੀਂ ਕਾਂਜੀ ਨੂੰ ਬਣਾਉਂਦੇ ਹਾਂ, ਕਿਉਂਕਿ ਤੁਸੀਂ ਬਾਜ਼ਾਰ ਦੇ ਤਾਂ ਖਾਂਦੇ ਹੀ ਹੁੰਦੇ ਹੋ, ਬਟ ਤੁਹਾਨੂੰ ਨਹੀਂ ਪਤਾ ਕਿ ਉਹਦੇ ਵਿੱਚ ਕੀ ਕੁਝ ਪਾਉਂਦੇ ਨੇ ਤਿੱਖਾ ਕਰਨ ਵਾਸਤੇ। ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਤਿੱਖਾ ਕਰਨ ਵਾਸਤੇ ਪਾਣੀ ਨੂੰ ਅਸੀਂ ਜਿਹੜਾ ਤਿੱਖਾਪਨ ਹੁੰਦਾ। ਇੱਕ ਵਾਰੀ ਮੈਂ ਅੰਮ੍ਰਿਤਸਰ ਵਿੱਚ ਗੋਲਗੱਪੇ ਖਾ ਰਹੀ ਸੀ ਤੇ ਮੈਂ ਭਾਈ ਨੂੰ ਪੁੱਛਿਆ, ਇਹ ਤਿੱਖਾ ਕਿਵੇਂ ਬਣਦਾ? ਕਿਉਂਕਿ ਮੈਨੂੰ ਵੀ ਸੀਗਾ ਕਿ ਮੈਂ ਵਿੱਚ ਪਾਵਾਂ ਤੇ ਮੈਂ ਵੀ ਬਣਾਵਾਂ, ਬਟ ਉਹਨੇ ਮੈਨੂੰ ਜਿਹੜੀ ਗੱਲ ਦੱਸੀ, ਮੈਂ ਸੁਣ ਕੇ ਹੈਰਾਨ ਹੋ ਗਈ। ਉਹ ਕਹਿੰਦਾ ਸੀ ਤੇਜ਼ਾਬ ਦੇ ਦੋ ਤਿੰਨ ਤੋਂ ਡੱਬੀਆਂ ਛੋਟੀਆਂ ਛੋਟੀਆਂ ਪਾਉਂਦੇ ਆ ਵਿੱਚ, ਤਾਂ ਇਹਦੇ 'ਚ ਤਿੱਖਾਪਨ ਆਉਂਦਾ। ਢੱਕਣ ਜਿਹੜੇ ਹੁੰਦੇ ਨੇ ਬੋਤਲਾਂ ਦੇ, ਉਹ ਅਸੀਂ ਤਿੰਨ ਚਾਰ ਜ਼ਰੂਰ ਪਾਉਂਦੇ ਹਾਂ।
ਮੈਂ ਸੁਣ ਕੇ ਹੈਰਾਨ ਹੋ ਗਈ ਕਿ ਇਹ ਸਾਡੇ ਅੰਦਰ ਕੀ ਕੁਝ ਜਾ ਰਿਹਾ ਹੈ, ਬਟ ਅਸੀਂ ਫਿਰ ਵੀ ਖਾਈ ਜਾ ਰਹੇ ਹਾਂ। ਅਸੀਂ ਵੀ ਖਾਂਦੇ ਹਾਂ, ਨਹੀਂ ਕਿ ਅਸੀਂ ਨਹੀਂ ਖਾਂਦੇ, ਬਟ ਫਿਰ ਵੀ ਸਾਡਾ ਮਨ ਕਰਦਾ ਕਦੀ ਗੋਲ ਗੱਪੇ ਅਸੀਂ ਬਾਜ਼ਾਰ 'ਚ ਦੇਖ ਲਈਏ ਤੇ ਸਾਡਾ ਮਨ ਕਰ ਆਉਂਦਾ ਕਿ ਅਸੀਂ ਖਾਈਏ। ਹੁਣ ਇਹ ਨਹੀਂ ਪਤਾ ਉਹ ਯੂਜ਼ ਕਰਦਾ ਸੀ ਕਿ ਸਾਰੇ ਯੂਜ਼ ਕਰਦੇ ਨੇ, ਬਟ ਮੈਂ ਤੁਹਾਨੂੰ ਅੱਜ ਆਪਣੇ ਤਰੀਕੇ ਨਾਲ ਬਹੁਤ ਵਧੀਆ ਤੇ ਬਹੁਤ ਹੈਲਦੀ ਤਰੀਕੇ ਨਾਲ ਬਣਾਉਣਾ ਦੱਸਾਂਗੀ। ਤੁਸੀਂ ਘਰ ਵਿੱਚ ਕਾਂਜੀ ਬਣਾਓ, ਗੋਲ ਗੱਪੇ ਰੈਡੀਮੇਡ ਮਿਲ ਜਾਂਦੇ ਨੇ। ਅਗਰ ਤੁਸੀਂ ਘਰ ਮਿਹਨਤ ਨਹੀਂ ਕਰਨਾ ਚਾਹੁੰਦੇ ਤੇ ਤੁਹਾਨੂੰ ਪਤਾ ਗੋਲ ਗੱਪੇ ਰੈਡੀਮੇਡ ਮਿਲ ਜਾਂਦੇ ਨੇ, ਬਟ ਕਾਂਜੀ ਜ਼ਰੂਰ ਆਪਣੇ ਘਰ ਬਣਾ ਕੇ ਰੱਖੋ। ਔਰ ਇਹ ਜਿਹੜੀ ਕਾਂਜੀ ਤੁਹਾਡੀ ਘੱਟ ਤੋਂ ਘੱਟ ਛੇ ਮਹੀਨੇ ਚੱਲੇਗੀ। ਇਹਦੇ ਵਿੱਚ ਕਿਹੜੀ ਚੀਜ਼ ਨਹੀਂ ਪਾਣੀ ਕਿ ਛੇ ਮਹੀਨੇ ਚੱਲ ਜਾਵੇ, ਉਹ ਮੈਂ ਤੁਹਾਨੂੰ ਦੱਸਾਂਗੀ, ਠੀਕ ਹੈ ਜੀ। ਸਭ ਤੋਂ ਪਹਿਲੇ ਮੈਂ ਰਾਤ ਨੂੰ ਗਰਮ ਪਾਣੀ ਵਿੱਚ ਅੱਧ ਇੱਕ ਢਾਈ ਸੌ ਗ੍ਰਾਮ ਜਿਹੜੀ ਸੀ ਮੈਂ ਇਮਲੀ ਭਿਗੋ ਦਿੱਤੀ ਤੇ ਇਹਨੂੰ ਅੱਛੀ ਤਰ੍ਹਾਂ ਅਸੀਂ ਪਹਿਲੇ ਮਸਲ ਮਸਲ ਕੇ ਇਹਦੇ ਚੋਂ ਜਿਹੜਾ ਗੁੱਦਾ ਹੈ, ਜੇ ਤੁਸੀਂ ਕੱਢਣਾ ਕੱਢ ਲਓ, ਨਹੀਂ ਕੱਢਣਾ ਤਾਂ ਤੁਸੀਂ ਬੋਇਲੀ ਤੋਂ ਬਾਅਦ, ਕਿਉਂਕਿ ਪਾਣੀ ਬਹੁਤ ਗਰਮ ਹੋ ਜਾਂਦਾ, ਫਿਰ ਤੁਹਾਡੇ ਤੋਂ ਕੱਢਣਾ ਵੀ ਮੁਸ਼ਕਲ ਹੋ ਜਾਂਦਾ। ਇਸ ਤਰ੍ਹਾਂ ਤੁਸੀਂ ਚੰਗੀ ਤਰ੍ਹਾਂ ਮਸਲ ਕੇ ਜਿੰਨਾ ਇਹਦਾ ਖੱਟਾਪਨ ਸੀ ਨਾ ਇਹਦੇ ਚੋਂ ਨਿਕਲ ਗਿਆ। ਇਹਦੇ ਚੋਂ ਕੱਢ ਕੇ ਤੁਸੀਂ ਫਿਰ ਪਾਣੀ ਵਿੱਚ ਪਾ ਸਕਦੇ ਹੋ। ਪਾਣੀ ਦਾ ਫਿਰ ਜਿਹੜਾ ਨਿਕਲੇਗਾ, ਥੋੜਾ ਬਹੁਤਾ ਪਾਣੀ ਖੱਟਾ ਨਿਕਲੇਗਾ, ਉਹ ਤੁਸੀਂ ਵਿੱਚ ਮਿਕਸ ਕਰ ਲੈਣਾ। ਹੁਣ ਇਹ ਤੇ ਹੋ ਗਈ ਇਮਲੀ ਵਾਲੀ ਗੱਲ, ਠੀਕ ਹੈ ਜੀ। ਹੁਣ ਅਸੀਂ ਇਹਦੇ ਚ ਪਾਣਾ ਕੀ ਕੀ ਹੈ, ਇਹ ਦੇਖੋ ਜੀ, ਮੈਂ ਤੁਹਾਨੂੰ ਚੀਜ਼ਾਂ ਦਿਖਾਨੀ ਆ। ਇਹ ਹੈਗਾ ਧਨੀਆ, ਕੜੀ ਪੱਤਾ, ਲਸਣ, ਹਰੀ ਮਿਰਚ ਤੇ ਪੁਦੀਨਾ। ਇਹ ਦੇਖੋ ਜੀ, ਪੁਦੀਨਾ ਮੈਂ ਤਾਜ਼ਾ ਹੁਣੇ ਬਾਹਰੋਂ ਤੋੜ ਕੇ ਲਿਆਈ ਹਾਂ ਆਪਣੇ ਘਰੋਂ ਹੀ। ਔਰ ਨਾਲ ਮੈਂ ਜਵੈਣ ਦੇ ਤਿੰਨ ਚਾਰ ਪੱਤੇ ਲਏ ਨੇ। ਇਹ ਹੈਗੀਆਂ ਨੇ ਕੁਦਰਤੀ ਚੀਜ਼ਾਂ ਜਿਹੜੀਆਂ ਕਿ ਸਾਨੂੰ ਪਰਮਾਤਮਾ ਨੇ ਬਖਸ਼ੀਆਂ ਹੋਈਆਂ ਨੇ, ਅਸੀਂ ਆਪਣੇ ਘਰਾਂ 'ਚ ਉਗਾ ਸਕਦੇ ਹਾਂ। ਅਗਰ ਘਰਾਂ 'ਚ ਨਹੀਂ ਹੈਗੇ ਤੇ ਤੁਹਾਡੇ ਕੋਲ ਸਾਡਾ ਕੜੀ ਪੱਤਾ ਵੀ ਸਾਹਮਣੇ ਲੱਗਿਆ ਹੋਇਆ ਪਲਾਟ ਵਿੱਚ। ਔਰ ਜਿਹੜਾ ਧਨੀਆ ਸੀ, ਚਲੋ ਇਹ ਵੀ ਕੁਦਰਤੀ ਚੀਜ਼ ਹੈ। ਮੈਂ ਲਸਣ ਪਾਇਆ ਔਰ ਹਰੀਆਂ ਮਿਰਚਾਂ ਪਾਈਆਂ ਨੇ ਇਹਦੇ 'ਚ। ਮੈਂ ਕੋਈ ਵੀ ਚੀਜ਼ ਜਿਹੜੀ ਬਾਜ਼ਾਰੀ ਨਹੀਂ ਪਾ ਰਹੀ, ਇਸ ਵਾਸਤੇ ਹੈਲਦੀ ਇਹ ਬਣੇਗਾ ਬਹੁਤ ਜ਼ਿਆਦਾ। ਔਰ ਇਸ ਤੋਂ ਇਲਾਵਾ ਜਿਹੜੇ ਕੁਦਰਤੀ ਹੋਰ ਸਾਨੂੰ ਸੁੱਕੇ ਮਸਾਲੇ ਮਿਲੇ ਹੋਏ ਨੇ, ਪਰਮਾਤਮਾ ਦੀ ਦੇਣ ਹੈ ਸਾਨੂੰ। ਇਹ ਦੇਖੋ ਜੀ, ਜਵੈਣ, ਸੌਂਫ, ਜੀਰਾ ਔਰ ਦਾਲਚੀਨੀ ਤੇ ਤਿੱਖਾ ਕਰਨ ਵਾਸਤੇ ਮੈਂ ਲੌਂਗ ਤੇ ਦਾਲਚੀਨੀ ਲਈ ਹੈ। ਇਹਦੇ ਨਾਲ ਹੀ ਇਹਦਾ ਤਿੱਖਾਪਨ ਆਏਗਾ। ਜਵੈਣ ਪਾਤੀ, ਇਹ ਵੀ ਤਿੱਖੀ ਹੁੰਦੀ ਹੈ। ਔਰ ਬਾਕੀ ਸੌਂਫ ਤੇ ਜੀਰਾ ਤੁਹਾਨੂੰ ਪਤਾ ਟੇਸਟ ਵਾਸਤੇ ਹੁੰਦਾ। ਜੀਰਾ ਜ਼ਰੂਰ ਪਾਉਂਦੇ ਨੇ, ਭੁੰਨ ਕੇ ਵੀ ਜੀਰਾ ਪਾਉਂਦੇ ਨੇ ਉੱਪਰ। ਜਦੋਂ ਤੁਸੀਂ ਕਾਂਜੀ ਪੀਂਦੇ ਹੋ, ਤੁਹਾਡੇ ਮੂੰਹ 'ਚ ਆਂਦਾ ਜੀਰਾ ਭੁੱਜਿਆ ਹੋਇਆ। ਬਟ ਮੈਂ ਅੱਜ ਤੁਹਾਨੂੰ ਇਹਨੂੰ ਹਲਕਾ ਜਿਹਾ ਅਸੀਂ ਇਹਨੂੰ ਗ੍ਰਾਈਂਡ ਕਰ ਲਵਾਂਗੇ ਤੇ ਉਹਦੇ ਵਿੱਚ ਅਸੀਂ ਪਾਣੀ ਦੇ ਵਿੱਚ, ਉਬਲਦੇ ਪਾਣੀ ਵਿੱਚ ਹੀ ਸੁੱਟਾਂਗੇ ਜਿਹੜਾ ਅਸੀਂ ਕਾਂਜੀ ਬਣਾਉਣੀ ਹੈ। ਔਰ ਜਿਹੜਾ ਸਾਡੇ ਕੋਲ ਇਹ ਮਟੀਰੀਅਲ ਹੈ, ਅਸੀਂ ਇਹਨੂੰ ਚੋਪਰ ਵਿੱਚ ਇੱਕ ਕਟੋਰੀ ਪਾਣੀ ਪਾ ਕੇ ਇਹਨੂੰ ਅੱਛੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ ਚੋਪਰ 'ਚ ਤੇ ਇਹਦਾ ਜਿਹੜਾ ਗੁੱਦਾ ਅਸੀਂ ਬਾਹਰ ਨਿਕਾਲ ਕੇ ਤੇ ਇਹ ਵੀ ਪਾਣੀ ਅਸੀਂ ਕਾਂਜੀ ਦੇ ਵਿੱਚ ਪਾਵਾਂਗੇ। ਤੇ ਹੁਣ ਸਭ ਤੋਂ ਪਹਿਲੇ ਅਸੀਂ ਇਹਨੂੰ ਜਿਹੜਾ ਮਸਲ ਮਸਲ ਕੇ ਚੰਗੀ ਤਰ੍ਹਾਂ ਇਹਦੇ ਵਿੱਚੋਂ ਅਸੀਂ ਜਿਹੜਾ ਗੁੱਦਾ ਬਾਹਰ ਨਿਕਾਲਾਂਗੇ, ਜਿਹੜੀਆਂ ਗਿਟਕਾਂ ਨੇ, ਠੀਕ ਹੈ ਜੀ। ਕਿਉਂਕਿ ਗਿਟਕਾਂ ਅਸੀਂ ਬਾਅਦ ਵਿੱਚ ਜਦੋਂ ਗਰਮ ਪਾਣੀ 'ਚ ਬੋਇਲ ਹੋਣਗੇ ਨਾ, ਉਹਨੂੰ ਕੱਢਣਾ ਫਿਰ ਮੁਸ਼ਕਲ ਹੋ ਜਾਂਦਾ। ਅਸੀਂ ਦੋ ਤਿੰਨ ਵਾਰੀ ਪੁਣਨਾ ਵੀ ਇਹਨੂੰ ਬਾਅਦ 'ਚ ਪਾਣੀ ਨੂੰ, ਜੇ ਥੋੜਾ ਬਹੁਤਾ ਰਹਿ ਵੀ ਜਾਏਗਾ ਵਿੱਚ ਤੇ ਕੋਈ ਗੱਲ ਨਹੀਂ, ਬਟ ਸਭ ਤੋਂ ਪਹਿਲੇ ਸਾਡਾ ਇਹੀ ਕੰਮ ਹੈ ਕਿ ਅਸੀਂ ਇਹਨੂੰ ਸਭ ਤੋਂ ਪਹਿਲੇ ਵਿੱਚ ਜਿਹੜਾ ਗੁੱਦਾ ਹੈਗਾ, ਗਿਰੀਆਂ ਗਿਟਕਾਂ ਨੇ, ਉਹ ਸਾਰੀਆਂ ਆਪਾਂ ਨਿਕਾਲ ਕੇ ਇੱਕ ਸਾਈਡ ਤੇ ਕਰ ਦਈਏ, ਠੀਕ ਹੈ ਜੀ। ਚਲੋ ਜੀ, ਸਭ ਤੋਂ ਪਹਿਲੇ ਅਸੀਂ ਇਹੀ ਕੰਮ ਕਰਾਂਗੇ। ਹਾਂਜੀ, ਇਹ ਦੇਖੋ ਜੀ, ਮੈਂ ਗੁੱਦਾ ਨਿਕਾਲ ਦਿੱਤਾ। ਹੁਣ ਇਹਨੂੰ ਅਸੀਂ ਗਰਮ ਪਾਣੀ 'ਚ ਫੇਰ ਪਾ ਦਾਂਗੇ, ਉਬਲਦੇ ਪਾਣੀ 'ਚ ਥੋੜੀ ਦੇਰ ਵਾਸਤੇ ਪਾ ਦਾਂਗੇ, ਤਾਂ ਕਿ ਜਦ ਤੱਕ ਸਾਡੀ ਚਟਨੀ ਬਣਦੀ ਹੈ, ਇਹ ਵੀ ਪਾਣੀ ਅਸੀਂ ਨਿਕਾਲ ਕੇ, ਨਿਚੋੜ ਕੇ ਅੱਛੀ ਤਰ੍ਹਾਂ ਗਿਟਕਾਂ ਨੂੰ ਸਾਈਡ ਤੇ ਕਰਕੇ, ਗੁੱਦਾ ਗੁੱਦਾ ਪਾ ਕੇ ਤੇ ਅਸੀਂ ਗਰਮ ਪਾਣੀ 'ਚ, ਉਬਲਦੇ ਪਾਣੀ 'ਚ ਫਿਰ ਰੱਖ ਦਵਾਂਗੇ ਦਸ ਮਿੰਟ, ਜਦ ਤੱਕ ਸਾਡੀਆਂ ਤਿਆਰੀ ਹੋ ਰਹੀ ਹੈ, ਠੀਕ ਹੈ ਜੀ। ਸਭ ਤੋਂ ਪਹਿਲੇ ਅਸੀਂ ਇਹੀ ਕੰਮ ਕਰਨਾ ਵੇ ਤਾਂ ਕਿ ਸਾਡੇ ਇਹ ਵੀ ਮਟੀਰੀਅਲ ਜਿਹੜਾ ਤਿਆਰ ਹੋ ਜਾਵੇ। ਇਹ ਦੇਖੋ ਜੀ, ਮੈਂ ਇੱਕ ਛੋਟਾ ਗਲਾਸ ਪਾਣੀ ਦਾ ਲੈ ਲਿਆ ਤੇ ਸਭ ਤੋਂ ਪਹਿਲੇ ਅਸੀਂ ਇਹਨੂੰ ਇਹਦੇ ਵਿੱਚ ਪਾਵਾਂਗੇ ਤੇ ਅਸੀਂ ਗੈਸ ਦੇ ਉੱਤੇ ਰੱਖ ਦਾਂਗੇ। ਇਹ ਦੋ ਕੁ ਮਿੰਟ ਉਬਲਦਾ ਰਹੇਗਾ ਤੇ ਉਨੀ ਦੇਰ ਅਸੀਂ ਆਪਣੀ ਤਿਆਰੀ ਕਰ ਲਾਂਗੇ ਤੇ ਫਿਰ ਉਦੋਂ ਤੱਕ ਇਹ ਵੀ ਪਾਣੀ ਤਿਆਰ ਹੋ ਜਾਏਗਾ, ਠੀਕ ਹੈ ਜੀ, ਤਾਂ ਕਿ ਸਾਡੀ ਜਿਹੜੀ ਇਮਲੀ ਹੈ ਵੇਸਟ ਨਾ ਜਾਵੇ। ਅਸੀਂ ਫਿਰ ਇਹ ਵੀ ਪਾਣੀ ਮਿਕਸ ਕਰ ਲਾਂਗੇ ਵਿੱਚ। ਹੁਣ ਅਸੀਂ ਇਹਨੂੰ ਗੈਸ ਦੇ ਉੱਤੇ ਰੱਖ ਦਿੰਨੇ ਆ। ਹਾਂਜੀ, ਜਿਹੜਾ ਬਚਿਆ ਪਾਣੀ ਹੈ, ਅਸੀਂ ਜਿਹੜੀ ਕੜਾਈ ਦੇ ਵਿੱਚ ਇਹਨੂੰ ਬੋਇਲ ਕਰਨਾ, ਉਸੇ ਕੜਾਈ ਦੇ ਵਿੱਚ ਹੀ ਅਸੀਂ ਇਹਨੂੰ ਪੁਣ ਲਵਾਂਗੇ, ਤਾਂ ਕਿ ਸਾਡਾ ਕੋਈ ਇਹਦੇ ਵਿੱਚ ਇਹੋ ਜਿਹੀ ਚੀਜ਼ ਨਾ ਜਾਵੇ ਜਿਹੜਾ ਸਾਡੇ ਮੂੰਹ 'ਚ ਆਏਗਾ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਸਪੂਨ ਦੀ ਹੈਲਪ ਦੇ ਨਾਲ ਇਹਨੂੰ ਅੱਛੀ ਤਰ੍ਹਾਂ ਹੱਥ ਨਾਲ ਕਰ ਲਓ, ਸਪੂਨ ਨਾਲ ਕਰ ਲਓ, ਕਿਸੇ ਚੀਜ਼ ਨਾਲ, ਜ਼ਿਆਦਾ ਹੀ ਹੱਥਾਂ ਦੇ ਨਾਲ ਹੀ ਕੰਮ ਹੋਏਗਾ, ਕਿਉਂਕਿ ਜਦ ਤੱਕ ਅਸੀਂ ਹੱਥ ਨਹੀਂ ਮਾਰਾਂਗੇ ਉਦੋਂ ਤੱਕ ਇਹ ਸਫਾਈ ਨਹੀਂ ਹੋਣੀ ਇਹਦੇ 'ਚ, ਕਿਉਂਕਿ ਚਮਚ ਦੇ ਨਾਲ ਕੁਝ ਜਾਏਗਾ, ਕੁਝ ਨਹੀਂ ਜਾਏਗਾ। ਤੇ ਇਹਨੂੰ ਅੱਛੀ ਤਰ੍ਹਾਂ, ਇਹ ਜ਼ਿਆਦਾ ਨਾ ਰੋੜ ਰੋੜ ਹੀ ਹੁੰਦੇ ਨੇ ਇਹਦੇ 'ਚ, ਇਹ ਵਾਲੇ ਪਾਣੀ 'ਚ, ਕਿਉਂਕਿ ਮੈਂ ਇਮਲੀ ਤਾਂ ਕੱਢ ਹੀ ਲਈ ਹੈ ਸਾਰੀ। ਅਗਰ ਫਿਰ ਵੀ ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਗੁੱਦਾ ਜ਼ਿਆਦਾ ਹੈਗਾ, ਦੇਖੋ, ਤੇ ਤੁਸੀਂ ਉਸ ਪਾਣੀ ਦੇ ਵਿੱਚ, ਉਬਲਦੇ ਪਾਣੀ ਵਿੱਚ ਉਹ ਇਹ ਵੀ ਸੁੱਟ ਸਕਦੇ ਹੋ, ਠੀਕ ਹੈ ਜੀ। ਬਾਕੀ ਤੁਸੀਂ ਇਹਨੂੰ ਚੰਗੀ ਤਰ੍ਹਾਂ ਕੱਢ ਲਵੋ। ਇਸ ਤਰ੍ਹਾਂ ਵੱਡੀ ਪੌਣੀ ਲੈ ਕੇ ਤੁਸੀਂ ਅੱਛੀ ਤਰ੍ਹਾਂ ਇਹਨੂੰ ਕੱਢ ਲੈਣਾ। ਬੜਾ ਸਫਾਈ ਦੇ ਨਾਲ ਕਰਨਾ, ਹੱਥ ਨੂੰ ਅੱਛੀ ਤਰ੍ਹਾਂ ਵਾਸ਼ ਕਰ ਲੈਣਾ, ਕਿਉਂਕਿ ਅਸੀਂ ਬੱਚਿਆਂ ਨੂੰ ਖਵਾਉਣੀਆਂ ਨੇ ਚੀਜ਼ਾਂ, ਆਪ ਵੀ ਖਾਣੀਆਂ ਨੇ ਤੇ ਹੈਲਦੀ ਚੀਜ਼ ਬਣੇ। ਇਹ ਨਾ ਹੋਵੇ ਅਸੀਂ ਹੈਲਦੀ ਹੈਲਦੀ ਕਰਦੇ ਆਪਣੀ ਅਨਹੈਲਦੀ ਕਰ ਲਈਏ, ਠੀਕ ਹੈ ਜੀ। ਇਹ ਲਓ ਜੀ, ਗੁੱਦਾ ਮੈਂ ਚੁੱਕ ਕੇ ਕੜਾਈ ਵਿੱਚ ਪਾਉਣ ਲੱਗੇ, ਜਿਹੜਾ ਸੋਰੀ ਪਾਣੀ ਮੈਂ ਰੱਖਿਆ ਬੋਇਲ ਕਰਨਾ, ਉਹਦੇ ਚ ਪਾ ਦਿੱਤਾ, ਤਾਂ ਕਿ ਸਾਡਾ ਜਿਹੜਾ ਇਹਦੇ ਚੋਂ ਵੀ ਮਟੀਰੀਅਲ ਨਿਕਲਣਾ ਨਿਕਲ ਜਾਏਗਾ।
ਤੇ ਜਿਹੜਾ ਸਾਡਾ ਪਾਣੀ ਛਣਿਆ ਹੋਇਆ, ਉਹਦੇ ਵਿੱਚ ਸਾਡਾ ਨਹੀਂ ਜਾਣਾ ਚਾਹੀਦਾ ਕੋਈ ਵੀ, ਕਿਉਂਕਿ ਤੁਹਾਨੂੰ ਪਤਾ ਕਿੰਨੇ ਰੋੜ ਰੂੜ ਕੰਕਰ ਕੁੰਕਰ ਹੁੰਦੇ ਨੇ। ਤੇ ਇਸ ਵਾਸਤੇ ਜਿਹੜਾ ਪਾਣੀ ਅਸੀਂ ਬਿਲਕੁਲ ਨੀਟ ਐਂਡ ਕਲੀਨ ਕੱਢਣਾ। ਇਹ ਦੇਖੋ ਜੀ, ਸਾਡਾ ਪਾਣੀ ਸਾਫ਼ ਜਿਹੜਾ ਨਿਕਲ ਆਇਆ। ਠੀਕ ਹੈ ਜੀ, ਅਜੇ ਤਾਂ ਥੋੜਾ ਜਿਹਾ ਹੀ ਨਿਕਲਿਆ, ਇਹਦੇ ਵਿੱਚ ਹੋਰ ਅਸੀਂ ਉਹ ਪਾਵਾਂਗੇ ਮਟੀਰੀਅਲ ਜਿਹੜਾ ਅਸੀਂ ਰੱਖਿਆ ਹੋਇਆ ਵੇ। ਤੇ ਇਸ ਤਰ੍ਹਾਂ ਅਸੀਂ ਕਰਕੇ ਯੂਜ਼ ਕਰਕੇ ਹੁਣ ਅਸੀਂ ਇਹਨੂੰ ਗੈਸ ਤੇ ਰੱਖ ਦਾਂਗੇ। ਨੀਚੇ ਤੋਂ ਤੁਸੀਂ ਸਾਫ਼ ਕਰ ਲਓ, ਕਿਉਂਕਿ ਨੀਚੇ ਜਿਹੜਾ ਤੁਹਾਡਾ ਬਿਲਕੁਲ ਸਾਫ਼ ਹੈ, ਜਿਹੜਾ ਛਾਣ ਕੇ ਆਇਆ ਹੋਇਆ, ਉਹਦੇ ਨਾਲ ਕਾਫੀ ਮਟੀਰੀਅਲ ਲੱਗਾ ਹੁੰਦਾ। ਹੁਣ ਅਸੀਂ ਇਹਨੂੰ ਸਾਈਡ ਤੇ ਰੱਖ ਦਾਂਗੇ ਤੇ ਅਸੀਂ ਹੁਣ ਚੱਲਾਂਗੇ ਗੈਸ ਵੱਲ। ਹਾਂਜੀ, ਅਸੀਂ ਹੋਰ ਕਿਹੜਾ ਜ਼ਰੂਰੀ ਕੰਮ ਕਰਨਾ ਹੈ, ਇਹ ਸਾਰਾ ਮਟੀਰੀਅਲ ਅਸੀਂ ਕੱਢ ਕੇ ਇੱਕ ਬਰਤਨ ਵਿੱਚ ਪਾ ਦਾਂਗੇ। ਧਨੀਆ ਵੀ, ਪੁਦੀਨਾ ਵੀ, ਹਰੀ ਮਿਰਚ ਔਰ ਨਾਲ ਹੀ ਅਸੀਂ ਜਿਹੜੇ ਇਹ ਪੱਤੇ ਰੱਖੇ ਹੋਏ ਨੇ ਇਹ ਵੀ। ਠੀਕ ਹੈ ਜੀ, ਇਹਨਾਂ ਦੇ ਵਿੱਚ ਅਸੀਂ ਪਾਣੀ ਭਰਾਂਗੇ। ਸਭ ਤੋਂ ਪਹਿਲੇ ਪਾਣੀ ਵਿੱਚ ਇਹਨੂੰ ਪੰਜ ਕੁ ਮਿੰਟ ਡੁਬੋਵਾਂਗੇ ਤਾਂ ਕਿ ਜਿਹੜੀ ਇਹਦੀ ਗੰਦਗੀ ਉਹ ਨਿਕਲ ਜਾਵੇ। ਠੀਕ ਹੈ ਜੀ, ਅਸੀਂ ਇਹਨੂੰ ਪਾਣੀ ਵਿੱਚ ਡੁਬੋਣ ਲੱਗੇ ਹਾਂ। ਦੋ ਤਿੰਨ ਮਿੰਟ ਇਹਨੂੰ ਪਾਣੀ ਵਿੱਚ ਡੁੱਬਿਆ ਰਹਿਣ ਦੇਵਾਂਗੇ, ਜਿਹੜੀ ਵੀ ਇਹਦੀ ਗੰਦਗੀ ਗੁੰਦਗੀ ਨਿਕਲ ਜਾਏਗੀ, ਕਿਉਂਕਿ ਤੁਹਾਨੂੰ ਪਤਾ ਹੈ ਪਲਾਂਟ ਤੇ ਕੋਈ ਕੀੜੇ ਮਕੌੜੇ ਕੋਈ ਨਾ ਕੋਈ ਕੁਛ ਨਾ ਕੁਛ ਘੁੰਮਦਾ ਹੀ ਰਹਿੰਦਾ। ਇਸ ਵਾਸਤੇ ਚਾਹੇ ਇਹਨੂੰ ਕੋਸੇ ਪਾਣੀ ਚੋਂ ਕੱਢ ਲਓ, ਚਾਹੇ ਸਾਫ਼ ਪਾਣੀ ਚੋਂ ਕੱਢ ਲਓ, ਇਹਨੂੰ ਦੋ ਕੁ ਮਿੰਟ ਭਿੱਜਾ ਰਹਿਣ ਦੇਵਾਂਗੇ, ਜਿਹੜੀ ਗੰਦਗੀ ਹੋਏਗੀ ਇਹਦੀ ਨਿਕਲ ਜਾਏਗੀ। ਤੇ ਫਿਰ ਅਸੀਂ ਇਹਨੂੰ ਚੋਪਰ 'ਚ ਪਾ ਕੇ, ਪਾਣੀ ਪਾ ਕੇ ਇਹਨੂੰ ਗ੍ਰਾਈਂਡ ਕਰ ਲਾਂਗੇ। ਠੀਕ ਹੈ ਜੀ, ਤੇ ਜਿਹੜੇ ਸੁੱਕੇ ਮਸਾਲੇ ਨੇ ਸਾਡੇ ਕੋਲ, ਇਹ ਖੜੇ ਮਸਾਲੇ, ਅਸੀਂ ਇਹਨੂੰ ਛੋਟੀ ਦੋਰੀ ਡੰਡੇ ਵਿੱਚ ਕੁੱਟ ਲਵਾਂਗੇ। ਅਗਰ ਤੁਸੀਂ ਮਿਕਸੀ 'ਚ ਕਰਨਾ ਚਾਹੁੰਦੇ ਹੋ, ਗ੍ਰਾਈਂਡਰ 'ਚ ਕਰਨਾ ਚਾਹੁੰਦੇ ਹੋ, ਜਿਸ ਤਰ੍ਹਾਂ ਮਰਜ਼ੀ ਕਰ ਲਓ। ਠੀਕ ਹੈ ਜੀ, ਤੇ ਇਹ ਵੀ ਅਸੀਂ ਮਟੀਰੀਅਲ ਵਿੱਚ ਪਾਣਾ। ਹਾਂਜੀ, ਅਸੀਂ ਇਹਦੇ ਵਿੱਚੋਂ ਕੱਢ ਕੇ ਤੇ ਚੋਪਰ 'ਚ ਪਾਵਾਂਗੇ ਸਾਰਾ ਮਟੀਰੀਅਲ। ਇਹ ਪਾਣੀ ਨੂੰ ਅੱਛੀ ਤਰ੍ਹਾਂ ਨਿਚੋੜ ਲਵਾਂਗੇ। ਜਿੰਨਾ ਅਸੀਂ ਸਫਾਈ ਨਾਲ ਕੰਮ ਕਰਾਂਗੇ, ਉਨਾ ਹੀ ਹੈਲਦੀ ਚੀਜ਼ ਬਣੇਗੀ ਸਾਡੀ। ਮਟੀਰੀਅਲ ਤੁਸੀਂ ਅਗਰ ਜ਼ਿਆਦਾ ਬਣਾਉਣਾ ਚਾਹੁੰਦੇ ਹੋ, ਅੱਧਾ ਕਿਲੋ ਦੇ ਨਾਲ ਬਣਾਉਣਾ ਤੇ ਮਟੀਰੀਅਲ ਹੋਰ ਪਾ ਲੈਣਾ। ਠੀਕ ਹੈ ਜੀ, ਮੈਂ ਢਾਈ ਸੌ ਗ੍ਰਾਮ ਦੇ ਹਿਸਾਬ ਨਾਲ ਹੀ ਪਾਇਆ, ਕਿਉਂਕਿ ਢਾਈ ਸੌ ਗ੍ਰਾਮ ਦੇ ਹਿਸਾਬ ਨਾਲ ਬਹੁਤ ਹੈ ਮਟੀਰੀਅਲ। ਇਹ ਤੁਸੀਂ ਪੰਜ ਛੇ ਮਹੀਨੇ ਤੱਕ ਯੂਜ਼ ਕਰ ਸਕਦੇ ਹੋ, ਬਟ ਕਿੱਥੇ, ਇਹ ਤੇ ਪੰਦਰਾਂ ਦਿਨ ਵੀ ਨਹੀਂ ਤੁਹਾਡਾ ਪਾਣੀ ਰਹਿਣਾ। ਬੱਚਿਆਂ ਨੇ ਇੱਕ ਵਾਰੀ ਤੁਸੀਂ ਖਵਾ ਦਿੱਤਾ ਤੇ ਮੁੜ ਕੇ ਉਹਨਾਂ ਨੇ ਕਹਿਣਾ ਬਾਰ-ਬਾਰ ਸਾਨੂੰ ਇਹੀ ਬਣਾ ਕੇ ਦਿਓ। ਤੇ ਗੋਲ ਗੱਪੇ ਤੁਸੀਂ ਘਰ ਭਾਵੇਂ ਦਸ ਬਾਰਾਂ ਖਾ ਲਓ, ਤੁਹਾਡਾ ਪੇਟ ਨਹੀਂ ਭਰੇਗਾ। ਅਗਰ ਤੁਸੀਂ ਬਾਜ਼ਾਰ ਦੇ ਖਾਂਦੇ ਹੋ ਤਾਂ ਤੁਹਾਡੇ ਕੋਲ ਚਾਰ ਵੀ ਨਹੀਂ ਖਾਦੇ ਜਾਂਦੇ। ਪਤਾ ਨਹੀਂ ਕੀ ਪਾਉਂਦੇ ਨੇ, ਰੱਬ ਜਾਣੇ ਉਹਨਾਂ ਦਾ ਕੀ ਕੀ ਚੀਜ਼ਾਂ ਹੁੰਦੀਆਂ ਨੇ, ਕਿਹੜੀਆਂ ਕਿਹੜੀਆਂ ਚੀਜ਼ਾਂ ਪਾਉਂਦੇ ਨੇ ਉਹ, ਤੇ ਸਾਡੇ ਕੋਲ ਖਾਧੀਆਂ ਹੀ ਨਹੀਂ ਜਾਂਦੀਆਂ। ਤੁਸੀਂ ਵਿਆਹ ਸ਼ਾਦੀਆਂ ਤੇ ਵੀ ਦੇਖ ਲਓ, ਇੱਕ ਫੁਲਕੇ ਤੋਂ ਤੁਸੀਂ ਵੱਧ ਨਹੀਂ ਖਾ ਸਕਦੇ। ਸਬਜ਼ੀਆਂ ਵੀ ਥੋੜ੍ਹੀਆਂ ਥੋੜ੍ਹੀਆਂ ਲਓ ਤਾਂ ਵੀ ਨਹੀਂ ਖਾਧੀਆਂ ਜਾਂਦੀਆਂ। ਘਰ ਅਸੀਂ ਰੱਜ ਕੇ ਰੋਟੀ ਖਾ ਲੈਂਦੇ ਹਾਂ। ਪਤਾ ਨਹੀਂ ਕਿਹੜਾ ਕਿਹੜਾ ਮਟੀਰੀਅਲ ਸਾਨੂੰ ਖਵਾਈ ਜਾਂਦੇ ਨੇ, ਅਸੀਂ ਖਾਈ ਜਾਂਦੇ ਹਾਂ ਚੁੱਪ ਕਰਕੇ।
ਤੇ ਇਸ ਵਾਸਤੇ ਤੁਸੀਂ ਜਿੰਨਾ ਵੀ ਧਿਆਨ ਰੱਖ ਸਕਦੇ ਹੋ, ਉਨਾ ਆਪਣੀ ਸਿਹਤ ਦਾ ਧਿਆਨ ਰੱਖੋ। ਹੁਣ ਇਹਦੇ 'ਚ ਅਸੀਂ ਇੱਕ ਕਟੋਰੀ ਪਾਣੀ ਪਾ ਦਾਂਗੇ, ਠੀਕ ਹੈ ਜੀ। ਘੱਟ ਤੋਂ ਘੱਟ ਇੱਕ ਕਟੋਰੀ ਪਾਣੀ ਪਾਵਾਂਗੇ। ਇਹ ਦੇਖੋ ਜੀ, ਮੈਂ ਪਾਣੀ ਪਾਤਾ ਇਹਦੇ 'ਚ ਤੇ ਹੁਣ ਚੱਲੇ ਅਸੀਂ ਚੋਪਰ ਨੂੰ ਚੌਪ ਕਰੀਏ ਅੱਛੀ ਤਰ੍ਹਾਂ, ਠੀਕ ਹੈ ਜੀ। ਹੁਣ ਅੱਛੀ ਤਰ੍ਹਾਂ ਅਸੀਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਗ੍ਰਾਈਂਡ ਕਰਨਾ, ਜਿਵੇਂ ਅਸੀਂ ਚਟਨੀ ਬਣਾਉਂਦੇ ਹਾਂ ਉਸ ਤਰ੍ਹਾਂ ਹੀ ਕਰਨਾ, ਠੀਕ ਹੈ ਜੀ। ਹਾਂਜੀ, ਇਹ ਪੂਰੀ ਅੱਛੀ ਤਰ੍ਹਾਂ ਗ੍ਰਾਈਂਡ ਮੈਂ ਕਰ ਦਿੱਤਾ, ਜਿਵੇਂ ਚਟਨੀ ਬਣਾਈ ਦੀ ਹੈ। ਦੇਖ ਲਓ ਤੁਸੀਂ ਪਾਣੀ ਬੇਸ਼ੱਕ ਇਹਦਾ। ਤੇ ਹੁਣ ਮੈਂ ਇਹਨੂੰ ਉਸੇ ਪੌਣੀ 'ਚ ਹੀ ਪੁਣ ਕੇ ਤੇ ਚਟਨੀ ਦੇ ਵਿੱਚ ਪਾ ਦਾਂਗੀ ਸਾਰਾ ਪਾਣੀ। ਇਹ ਦੇਖੋ ਜੀ, ਠੀਕ ਹੈ ਜੀ। ਹੁਣ ਮੈਂ ਇਹਨੂੰ ਪੁਣਨ ਲੱਗੀ ਹਾਂ। ਹਾਂਜੀ, ਇਹ ਦੇਖੋ ਜੀ, ਗ੍ਰੀਨ ਗ੍ਰੀਨ ਪਾਣੀ ਨਿਕਲ ਆਇਆ ਤੇ ਹੁਣ ਮੈਂ ਇਹਨੂੰ ਵੀ ਪਾ ਦਾਂਗੀ ਕੜਾਈ ਦੇ ਵਿੱਚ, ਠੀਕ ਹੈ ਜੀ। ਇਹ ਦੇਖੋ ਜੀ, ਕਿਉਂਕਿ ਜਿਹੜੀ ਵੀ ਚੀਜ਼ ਅਸੀਂ ਪਾਣੀ ਹੈ, ਪੁਣ ਕੇ ਪਾਣੀ ਹੈ। ਹੁਣ ਇਹ ਸਾਡੇ ਕੋਲ ਜਿਹੜਾ ਗੁੱਦਾ ਬਚਿਆ ਸੀ, ਇਹਨੂੰ ਸੁੱਟਣਾ ਨਹੀਂ, ਠੀਕ ਹੈ। ਤੁਸੀਂ ਇਡਲੀ ਬਣਾਉਣੀ ਹੈ ਜਾਂ ਸਬਜ਼ੀ ਬਣਾਉਣੀ ਹੈ, ਕਿਉਂਕਿ ਇਹਦੇ 'ਚ ਲਸਣ ਦਾ ਔਰ ਧਨੀਆ, ਪੁਦੀਨਾ ਸਾਰਾ, ਚਟਨੀ ਬਣਾਉਣੀ, ਚਟਨੀ 'ਚ ਪਾ ਲਓ। ਇਹਨੂੰ ਅੱਛੀ ਤਰ੍ਹਾਂ ਫਿਰ ਗ੍ਰਾਈਂਡ ਕਰ ਲਓ, ਇਹਦੇ 'ਚ ਟਮਾਟਰ ਪਾ ਕੇ, ਪਿਆਜ਼ ਪਾ ਕੇ ਇਹਨੂੰ ਚਟਨੀ ਦੇ ਰੂਪ ਲੈ ਲਓ ਤੇ ਇਹਨੂੰ ਸੁੱਟਣਾ ਨਹੀਂ ਬਿਲਕੁਲ, ਠੀਕ ਹੈ ਜੀ। ਬਹੁਤ ਹੀ ਵਧੀਆ ਮਟੀਰੀਅਲ ਹੈ ਸਾਡਾ ਤੇ ਸਬਜ਼ੀ 'ਚ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਮੈਂ ਇਹਨੂੰ ਸਾਈਡ ਤੇ ਰੱਖਣ ਲੱਗੀ ਹਾਂ ਤੇ ਹੁਣ ਅਸੀਂ ਕੜਾਈ ਰੱਖ ਦਿੱਤੀ। ਹੁਣ ਸਾਡੇ ਰਹਿ ਗਏ ਸੁੱਕੇ ਮਸਾਲੇ, ਜਿਨ੍ਹਾਂ ਨੂੰ ਅਸੀਂ ਗ੍ਰਾਈਂਡ ਕਰਕੇ ਇਹ ਵੀ ਵਿੱਚ ਪਾਵਾਂਗੇ। ਇਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿਵੇਂ ਪਾਣੇ ਨੇ। ਅਗਰ ਅਸੀਂ ਇਸ ਤਰ੍ਹਾਂ ਹੀ ਪਾ ਦਾਂਗੇ ਤੇ ਸਾਡੇ ਫਿਰ ਮੂੰਹ 'ਚ ਆਉਣਗੇ, ਠੀਕ ਹੈ ਜੀ। ਤੇ ਅਸੀਂ ਇਹਨੂੰ ਕੁੱਟ ਕੇ ਅੱਛੀ ਤਰ੍ਹਾਂ ਕਿਸੇ ਕਟੋਰੀ 'ਚ ਪਾਣੀ ਪਾ ਕੇ ਤੇ ਇਹਨੂੰ ਅੱਛੀ ਤਰ੍ਹਾਂ ਗਰਮ ਪਾਣੀ 'ਚ ਪਾ ਕੇ ਇਹਨੂੰ ਕੱਢ ਕੇ ਤੇ ਫਿਰ ਉਹਦੇ ਵਿੱਚ ਪਾ ਦਾਂਗੇ, ਤਾਂ ਕਿ ਇਹਦਾ ਜਿਹੜਾ ਰਸ ਹੈ ਉਹ ਚਲਾ ਜਾਵੇ ਤੇ ਜਿਹੜਾ ਮਟੀਰੀਅਲ ਹੈ ਉਹ ਅਸੀਂ ਚਾਹੇ ਚਾਹ 'ਚ ਪਾ ਲਈਏ, ਚਾਹੇ ਸਬਜ਼ੀ 'ਚ ਪਾ ਲਈਏ, ਅਸੀਂ ਇਹਨੂੰ ਵੀ ਸੁੱਟਣਾ ਨਹੀਂ, ਕੋਈ ਵੀ ਚੀਜ਼ ਵੇਸਟ ਨਹੀਂ ਕਰਨੀ, ਠੀਕ ਹੈ ਜੀ। ਇਹਨੂੰ ਅਸੀਂ ਦੋਰੀ ਡੰਡੇ 'ਚ ਪਾ ਕੇ, ਕਿਉਂਕਿ ਥੋੜਾ ਸਾਡੇ ਕੋਲ ਮਟੀਰੀਅਲ ਹੈ, ਅਸੀਂ ਇਹਦੇ 'ਚ ਵੀ ਕਰ ਸਕਦੇ ਹਾਂ। ਮਿਕਸੀ 'ਚ ਕਰਨਾ, ਮਿਕਸੀ 'ਚ ਕਰ ਲਓ, ਉਹ ਤੁਹਾਡੀ ਮਰਜ਼ੀ ਹੈ, ਠੀਕ ਹੈ ਜੀ। ਜੇ ਅਗਰ ਤੁਸੀਂ ਇਸ ਤਰ੍ਹਾਂ ਵੀ ਪਾਣਾ ਚਾਹੁੰਦੇ ਹੋ ਤਾਂ ਪਾ ਦਿਓ ਕੁੱਟ ਕੇ, ਤੇ ਬਾਅਦ ਵਿੱਚ ਤੁਸੀਂ, ਅਜੇ ਤਾਂ ਅਸੀਂ ਕਈ ਵਾਰੀ ਪੁਣਨਾ, ਦੋ ਤਿੰਨ ਵਾਰੀ ਪੁਣਾਂਗੇ ਤਾਂ ਸਾਡਾ ਮਟੀਰੀਅਲ ਅੱਛਾ ਬਣੇਗਾ, ਠੀਕ ਹੈ ਜੀ। ਤੇ ਤੁਸੀਂ ਇਸ ਤਰ੍ਹਾਂ ਵੀ ਕੁੱਟ ਕੇ ਇਹਨੂੰ ਡਾਇਰੈਕਟ ਵੀ ਪਾ ਸਕਦੇ ਹੋ, ਜ਼ਰੂਰੀ ਨਹੀਂ ਹੈ ਕਿ ਅਸੀਂ ਇਹਨੂੰ ਪਾਣੀ ਦੇ ਵਿੱਚ ਪਾ ਕੇ ਤੇ ਉਸ ਤਰ੍ਹਾਂ ਵੀ ਅਸੀਂ ਅਜੇ ਦੋ ਤਿੰਨ ਵਾਰੀ ਪੁਣਨਾ ਪੌਣੀ ਦੇ ਨਾਲ, ਤੇ ਜਦੋਂ ਬਣ ਜਾਏਗਾ ਤਾਂ ਵੀ ਅਸੀਂ ਇਹਨੂੰ ਸ਼ੀਸ਼ੀਆਂ 'ਚ ਪਾਣਾ, ਕੱਚ ਦੀਆਂ ਸ਼ੀਸ਼ੀਆਂ 'ਚ, ਤਦ ਵੀ ਅਸੀਂ ਇਹਨੂੰ ਪੁਣ ਕੇ ਪਾਣਾ, ਠੀਕ ਹੈ ਜੀ। ਚਾਹੇ ਤੁਸੀਂ ਇੰਝ ਵੀ ਪਾ ਲਓ ਤੇ ਅਸੀਂ ਇਹਨੂੰ ਅੱਛੀ ਤਰ੍ਹਾਂ ਕੁੱਟ ਕੇ ਤੇ ਜਿਸ ਤਰ੍ਹਾਂ ਮਰਜ਼ੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਤੇ ਡਿਪੈਂਡ ਹੈ, ਠੀਕ ਹੈ ਜੀ।
ਹਾਂਜੀ, ਮੈਂ ਦਰਦਰਾ ਇਹਨੂੰ ਪੀਸ ਲਿਆ ਤੇ ਹੁਣ ਇਹਦੇ 'ਚ ਅਸੀਂ ਪਾਵਾਂਗੇ ਕਾਲੀ ਮਿਰਚ। ਨਮਕ ਬਿਲਕੁਲ ਨਹੀਂ ਪਾਣਾ, ਨਾ ਮਿੱਠਾ ਪਾਣਾ, ਕਿਉਂਕਿ ਅਸੀਂ ਇਹਨੂੰ ਰੱਖਣਾ ਸੇਵ ਕਰਕੇ। ਅਗਰ ਤੁਸੀਂ ਨਾਲ ਦੀ ਨਾਲ ਯੂਜ਼ ਕਰ ਰਹੇ ਹੋ ਤੇ ਅੱਧਾ ਤੁਸੀਂ ਮਿੱਠਾ ਤੇ ਅੱਧਾ ਤੁਸੀਂ ਨਮਕੀਨ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਅਸੀਂ ਹੁਣ ਇਹ ਮਟੀਰੀਅਲ ਨੂੰ ਮੈਂ ਵੀ ਇਹਦੇ ਵਿੱਚ ਹੀ ਪਾਉਣ ਲੱਗੀ ਹਾਂ, ਪਾਣੀ ਪੂਣੀ ਚ ਨਹੀਂ ਮੈਂ ਘੋਲਦੀ ਪਈ। ਅਗਰ ਤੁਹਾਨੂੰ ਲੱਗਦਾ ਹੈ ਕਿ ਅਸੀਂ ਦੁਬਾਰਾ ਨਹੀਂ ਪੁਣਨਾ, ਫਿਰ ਤੁਸੀਂ ਪਾਣੀ 'ਚ ਘੋਲ ਕੇ ਇਹਨੂੰ ਅੱਛੀ ਤਰ੍ਹਾਂ ਪਾ ਦਿਓ। ਥੋੜੀ ਦੇਰ ਗਰਮ ਪਾਣੀ 'ਚ ਭਿਗੋ ਦੋਗੇ ਤੇ ਸਾਰਾ ਰਸ ਉਹਦੇ ਚੋਂ ਨਿਕਲ ਜਾਏਗਾ ਤੇ ਤੁਸੀਂ ਇਸ ਤਰ੍ਹਾਂ ਇਹਨੂੰ ਪਾ ਸਕਦੇ ਹੋ। ਹੁਣ ਬਿਲਕੁਲ ਸਿਮ ਤੇ ਇਹਨੂੰ ਰੱਖ ਦਿਓ, ਘੱਟ ਤੋਂ ਘੱਟ ਪੰਦਰਾਂ ਤੋਂ ਵੀਹ ਮਿੰਟਾਂ ਨੂੰ ਪੱਕਣ ਦਿਓ, ਠੀਕ ਹੈ ਜੀ। ਤੇ ਇਹਨੂੰ ਅੱਛੀ ਤਰ੍ਹਾਂ ਅਸੀਂ ਮਿਕਸ ਕਰ ਦਿੰਦੇ ਹਾਂ ਪਾਣੀ ਨੂੰ। ਤੇ ਨਮਕ ਬਿਲਕੁਲ ਵੀ ਗਲਤੀ ਨਾ ਕਰਨਾ ਨਮਕ ਪਾਉਣ ਦੀ, ਨਾ ਹੀ ਇਹਦੇ ਚ ਮਿੱਠਾ ਪਾਣਾ, ਨਾ ਅਸੀਂ ਨਮਕ ਪਾਣਾ। ਹਾਂ, ਜੇ ਅਗਰ ਤੁਸੀਂ ਸੇਵ ਨਹੀਂ ਕਰਨਾ, ਤੁਸੀਂ ਨਾਲ ਦੀ ਨਾਲ ਦੋ ਤਿੰਨ ਦਿਨਾਂ ਚ ਯੂਜ਼ ਕਰਕੇ ਇਹਨੂੰ ਖਤਮ ਕਰ ਦੇਣਾ, ਫਿਰ ਤੁਸੀਂ ਇਹਨੂੰ ਪਹਿਲਾਂ ਖੱਟਾ ਬਣਾ ਲਓ, ਫਿਰ ਮਿੱਠਾ ਪਾਣੀ ਵੀ ਹੁੰਦਾ ਗੋਲ ਗੱਪਿਆਂ ਵਾਸਤੇ। ਅੱਧਾ ਤੁਸੀਂ ਮਿੱਠਾ ਕੱਢ ਲਓ, ਅੱਧਾ ਤੁਸੀਂ ਨਮਕ ਵਾਲਾ ਕੱਢ ਕੇ ਤੇ ਅਲੱਗ-ਅਲੱਗ ਤੁਸੀਂ ਇਹਨੂੰ ਰੱਖ ਸਕਦੇ ਹੋ ਮਰਤਬਾਨ ਚ ਪਾ ਕੇ, ਠੀਕ ਹੈ ਜੀ। ਚਲੋ ਜੀ, ਹੁਣ ਇਹਨੂੰ ਪੰਦਰਾਂ ਵੀਹ ਮਿੰਟ ਬਾਅਦ ਅਸੀਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਦਾ ਬਣਿਆ ਸਾਡੇ ਕੋਲ। ਹਾਂਜੀ, ਇਹ ਦੇਖੋ ਜੀ, ਸਾਡਾ ਜਿਹੜਾ ਕਾਂਜੀ ਦਾ ਪਾਣੀ ਹੈ ਤਿਆਰ ਹੋ ਗਿਆ। ਅਸੀਂ ਇਸ ਤੋਂ ਜ਼ਿਆਦਾ ਗਾੜਾ ਨਹੀਂ ਕਰਨਾ, ਕਿਉਂਕਿ ਅਗਰ ਗਾੜਾ ਕਰਾਂਗੇ ਤਾਂ ਸਾਡੀ ਚਟਨੀ ਬਣ ਜਾਏਗੀ। ਅਸੀਂ ਬਣਾ ਰਹੇ ਹਾਂ ਕਾਂਜੀ ਗੋਲ ਗੱਪਿਆਂ ਦੀ, ਠੀਕ ਹੈ ਜੀ। ਹੁਣ ਅਸੀਂ ਗੈਸ ਨੂੰ ਕਰਾਂਗੇ ਬੰਦ ਤੇ ਇਹਨੂੰ ਉਤਾਰ ਲਵਾਂਗੇ। ਇੱਧਰ ਲਿਆਓ ਬੇਟੇ ਕੈਮਰੇ ਨੂੰ। ਇਹ ਦੇਖੋ ਜੀ, ਜਦੋਂ ਤੁਸੀਂ ਗੋਲ ਗੱਪਿਆਂ 'ਚ ਪਾਣੀ ਪਾਣਾ ਤੇ ਇਸ ਤੋਂ ਥੋੜਾ ਜਿਹਾ ਤੁਸੀਂ ਮਿਕਸ ਕਰਕੇ ਗਰਮ ਪਾਣੀ ਹੋਰ ਵੀ ਪਤਲਾ ਕਰ ਸਕਦੇ ਹੋ, ਕਿਉਂਕਿ ਕਾਂਜੀ ਇਸ ਤਰ੍ਹਾਂ ਹੀ ਹੁੰਦੀ ਹੈ, ਠੀਕ ਹੈ ਜੀ। ਇੰਨੀ ਕੁ ਅਸੀਂ ਪਤਲੀ ਰੱਖਣੀ ਹੈ ਤੇ ਇੰਨੀ ਕੁ ਗਾੜੀ ਰੱਖਣੀ ਹੈ, ਇਸ ਤੋਂ ਜ਼ਿਆਦਾ ਗਾੜਾ ਨਹੀਂ ਕਰਨਾ। ਜਦੋਂ ਤੁਹਾਡਾ ਦੇਖੋ ਕਿ ਤੁਸੀਂ ਠੰਡਾ ਬਿਲਕੁਲ ਹੋ ਗਿਆ, ਇਹ ਕੱਚ ਦੇ ਕੰਟੇਨਰ ਜਿਹੜੇ ਆ ਦੇਖੋ, ਜਿਵੇਂ ਜਿਵੇਂ ਜੈਮ ਵਾਲੇ ਹੁੰਦੇ ਨੇ ਜਾਂ ਡਾਬਰ ਵਾਲੇ ਹੁੰਦੇ ਨੇ, ਠੀਕ ਹੈ, ਡਾਬਰ ਆਵਲਾ ਵਾਲੇ ਵੀ ਮਿਲਦੇ ਨੇ, ਇੱਕ ਹੋਰ ਡਾਬਰ ਵਾਲੇ ਮਿਲਦੇ ਨੇ। ਇਸ ਤਰ੍ਹਾਂ ਦੇ ਕੱਚ ਦੇ ਕੰਟੇਨਰ ਤੁਸੀਂ ਸਾਫ਼ ਕਰਕੇ ਇਹਨਾਂ ਵਿੱਚ ਭਰ ਸਕਦੇ ਹੋ। ਇਹ ਦੇਖੋ, ਇੱਕ ਹਨੀ ਵਾਲਾ ਵੀ ਇਸ ਤਰ੍ਹਾਂ ਦਾ ਆਉਂਦਾ। ਇਸ ਤਰ੍ਹਾਂ ਦੇ ਕੰਟੇਨਰ ਤੁਸੀਂ ਕੱਚ ਦੇ ਕੰਟੇਨਰ 'ਚ ਖੱਟਾ ਚੀਜ਼ ਜਿਹੜੀ ਹੈ ਤੁਸੀਂ ਕਦੀ ਪਲਾਸਟਿਕ ਦੇ ਵਿੱਚ ਨਹੀਂ ਪਾਣੀ, ਠੀਕ ਹੈ ਜੀ, ਕਿਉਂਕਿ ਪਲਾਸਟਿਕ ਦੇ ਵਿੱਚ ਪਾਓਗੇ ਤੇ ਇਹ ਜ਼ਿਆਦਾ ਨੁਕਸਾਨ ਕਰੇਗਾ ਖੱਟਾ। ਇਸ ਵਾਸਤੇ ਇਹਨੂੰ ਕੱਚ ਦੇ ਬਰਤਨ 'ਚ ਹੀ ਹਮੇਸ਼ਾ ਸੇਵ ਕਰਨਾ ਚਾਹੀਦਾ। ਅਗਰ ਛੋਟੀਆਂ ਛੋਟੀਆਂ ਸ਼ੀਸ਼ੀਆਂ ਨੇ ਤੇ ਛੋਟੀਆਂ 'ਚ ਪਾ ਲਓ, ਬਟ ਇਹਨੂੰ ਪਾਉਣ ਤੋਂ ਪਹਿਲੇ ਪੁਣਨਾ ਜ਼ਰੂਰ ਹੈ ਔਰ ਇਹਦੇ ਵਿੱਚ ਨਾ ਮਿੱਠਾ ਪਾਣਾ, ਨਾ ਤੁਸੀਂ ਨਮਕ ਪਾਣਾ, ਕਿਉਂਕਿ ਜਦੋਂ ਵੀ ਅਸੀਂ ਨਮਕ ਵਾਲੀ ਚੀਜ਼ ਫਰਿੱਜ 'ਚ ਰੱਖਾਂਗੇ ਤੇ ਦੋ ਤਿੰਨ ਦਿਨ ਮਸਾਂ ਹੀ ਸਾਡੀ ਕੱਟੇਗੀ। ਜਿਵੇਂ ਅਸੀਂ ਸਬਜ਼ੀ ਹੋ ਗਈ, ਦਾਲ ਹੋ ਗਈ, ਉਹਦੇ 'ਚ ਨਮਕ ਪਾਇਆ ਹੁੰਦਾ ਤੇ ਉਹ ਦੋ ਤਿੰਨ ਦਿਨ ਤੋਂ ਵੱਧ ਨਹੀਂ ਕੱਟ ਸਕਦੇ। ਇਹਨੂੰ ਤੁਸੀਂ ਭਾਵੇਂ ਛੇ ਮਹੀਨੇ ਸੇਵ ਕਰਕੇ ਰੱਖ ਲਓ, ਤਾਂ ਵੀ ਤੁਹਾਡਾ ਇਹ ਬਹੁਤ ਵਧੀਆ ਰਹੇਗਾ ਪਾਣੀ। ਬਟ ਇਹਦੇ 'ਚ ਨਮਕ ਜਾਂ ਮਿੱਠਾ ਨਹੀਂ ਪਾਣਾ। ਬਾਕੀ ਜਿਹੜੇ ਮੈਂ ਮਸਾਲੇ ਪਾਏ ਨੇ, ਉਸ ਹਿਸਾਬ ਨਾਲ ਹੀ ਤੁਸੀਂ ਆਪਣੇ ਪਾ ਲੈਣੇ ਨੇ, ਠੀਕ ਹੈ ਜੀ। ਚਲੋ ਜੀ, ਓਕੇ ਜੀ।
ਹਾਂਜੀ, ਤੁਸੀਂ ਇਹਨੂੰ ਸਭ ਤੋਂ ਪਹਿਲੇ ਪੁਣਨਾ ਤੇ ਠੰਡੇ ਹੋਣ ਦੀ ਵੇਟ ਕਰਨੀ। ਨੀਚੇ ਕਰੋ ਬੇਟਾ। ਇਹ ਦੇਖੋ ਜੀ, ਪਾਣੀ ਵਿੱਚ ਪੁਣ ਕੇ ਰੱਖਣਾ, ਕਿਉਂਕਿ ਅਸੀਂ ਇਹਦੇ ਵਿੱਚ ਸੌਂਫ, ਜੀਰਾ, ਜਵੈਨ, ਬਾਅਦ ਵਿੱਚ ਦਰਦਰਾ ਪਾਇਆ, ਤਾਂ ਕਿ ਮੂੰਹ 'ਚ ਨਾ ਆਵੇ ਕੋਈ ਵੀ ਚੀਜ਼। ਠੀਕ ਹੈ ਜੀ। ਬਸ ਹੁਣ ਇਹਦੇ 'ਚ ਕੱਚਾ ਪਾਣੀ ਬਿਲਕੁਲ ਵੀ ਨਹੀਂ ਪਾਣਾ ਤੇ ਤੁਸੀਂ ਇਸ ਤਰ੍ਹਾਂ ਹੀ ਇਹਨੂੰ ਠੰਡਾ ਹੋਣ ਦੀ ਵੇਟ ਕਰੋ ਤੇ ਐਸੇ ਤਰ੍ਹਾਂ ਹੀ ਇਹਨੂੰ ਬੋਤਲਾਂ 'ਚ ਪਾ ਕੇ ਤੇ ਫਰਿੱਜ ਵਿੱਚ ਰੱਖ ਦਿਓ ਬਸ। ਇਹ ਦੇਖੋ ਕਿੰਨਾ ਹੋਰ ਵੀ ਨਿਕਲ ਆਇਆ ਗੁੱਦਾ ਹੁਣ, ਕਿਉਂਕਿ ਅਸੀਂ ਵਿੱਚ ਮਟੀਰੀਅਲ ਪਾਇਆ ਸੀ ਕਾਫੀ ਤੇ ਉਹ ਫੁੱਲ ਗਿਆ, ਸੌਂਫ, ਜੀਰਾ, ਜਵੈਣ ਵੀ ਫੁੱਲ ਗਈ ਹੈ। ਇਹ ਦੇਖੋ ਜੀ, ਅੱਗੇ ਕਰਕੇ ਦਿਖਾਓ ਬੇਟਾ। ਇਹ ਦੇਖੋ ਕਿੰਨਾ ਸਮਾਨ ਫਿਰ ਨਿਕਲ ਆਇਆ। ਇਹਨੂੰ ਅੱਛੀ ਤਰ੍ਹਾਂ ਪਹਿਲੇ ਮੈਸ਼ ਕਰਕੇ ਇਹਨੂੰ ਕੱਢ ਲਓ। ਉਸ ਤੋਂ ਬਾਅਦ ਠੰਡਾ ਹੋਣ ਦੀ ਵੇਟ ਕਰੋ ਤਾਂ ਕਿ ਮੂੰਹ 'ਚ ਕੋਈ ਚੀਜ਼ ਨਾ ਆਵੇ। ਇਸ ਤਰ੍ਹਾਂ ਇਹਨੂੰ ਅੱਛੀ ਤਰ੍ਹਾਂ ਪ੍ਰੈਸ ਕਰਕੇ ਇਹ ਤੁਸੀਂ ਚਟਨੀ ਵਿੱਚ ਯੂਜ਼ ਕਰ ਸਕਦੇ ਹੋ। ਦੇਖੋ ਕਿੰਨਾ ਮਟੀਰੀਅਲ ਬਚਿਆ ਹੈ। ਚਟਨੀ 'ਚ ਜਦੋਂ ਤੁਸੀਂ ਗ੍ਰਾਈਂਡ ਕਰੋਗੇ ਨਾ, ਸਾਰਾ ਸਮਾਨ ਗ੍ਰਾਈਂਡ ਹੋ ਜਾਣਾ। ਠੀਕ ਹੈ ਜੀ। ਇਹਨੂੰ ਸੁੱਟਣਾ ਨਹੀਂ ਇਮਲੀ ਦੇ ਪਲਪ ਨੂੰ, ਇਹਨੂੰ ਰੱਖ ਲੈਣਾ ਸੰਭਾਲ ਕੇ। ਚਟਨੀ ਬਣਾ ਲਓ, ਚਾਹੇ ਤੁਸੀਂ ਦਾਲ ਜਿਹੜੀ ਬਣਾ ਰਹੇ ਹੋ, ਖੱਟੇ ਵਾਲੀ ਕੋਈ ਦਾਲ ਬਣਾ ਰਹੇ ਹੋ, ਉਹਦੇ 'ਚ ਗ੍ਰਾਈਂਡ ਕਰਕੇ ਪਾ ਦਿਓ ਮਸਾਲੇ ਦੇ ਨਾਲ ਹੀ। ਜਿੰਨੀ ਕੋਸ਼ਿਸ਼ ਹੁੰਦੀ ਹੈ ਵਿੱਚੋਂ ਕੱਢ ਲਓ ਮਟੀਰੀਅਲ ਤੇ ਬਸ ਠੰਡਾ ਹੋ ਜਾਂਦਾ ਹੈ ਤੇ ਫਿਰ ਨਾਲ ਹੀ ਤੁਸੀਂ ਬੋਤਲਾਂ ਦੇ ਵਿੱਚ ਪਾ ਦਿਓ। ਠੀਕ ਹੈ ਜੀ। ਤੇ ਸਾਡਾ ਪਾਣੀ ਹੋ ਗਿਆ ਤਿਆਰ। ਹੁਣ ਬਣਾਓ ਗੋਲ ਗੱਪੇ ਤੇ ਨਾਲ ਖਾਓ ਗਰਮ ਗਰਮ। ਬਹੁਤ ਹੀ ਵਧੀਆ ਤੇ ਬਹੁਤ ਹੀ ਹੈਲਦੀ। ਅੱਜ ਅਸੀਂ ਜਿਹੜਾ ਪਾਣੀ ਪੂੜੀ ਬਣਾਈ ਹੈ, ਪਾਣੀ ਦਾ ਵਾਟਰ ਬਣਾਇਆ ਇਹਦਾ, ਪਾਣੀ ਪੂੜੀ ਦਾ, ਠੀਕ ਹੈ। ਤੇ ਇਸ ਤਰ੍ਹਾਂ ਹੀ ਤੁਸੀਂ ਬਣਾ ਕੇ ਮਟੀਰੀਅਲ ਰੱਖ ਲਓ, ਜਦੋਂ ਤੁਹਾਡਾ ਦਿਲ ਕਰੇ ਤੁਸੀਂ ਫਟਾਫਟ ਗੋਲ ਗੱਪੇ ਬਣਾਓ, ਤੁਹਾਡਾ ਪਾਣੀ ਬਿਲਕੁਲ ਤਿਆਰ ਹੈ। ਆਲੂ ਬੋਇਲ ਕਰ ਲਓ, ਛੋਲੇ ਬੋਇਲ ਕਰ ਲਓ, ਜੋ ਤੁਹਾਡਾ ਦਿਲ ਕਰਦਾ, ਜਿਸ ਤਰ੍ਹਾਂ ਬੱਚੇ ਖਾਂਦੇ ਨੇ ਉਸ ਤਰ੍ਹਾਂ ਹੀ ਤੁਸੀਂ ਬਣਾ ਕੇ ਉਹਨੂੰ ਉਹਨਾਂ ਨੂੰ ਦਿਓ ਬੱਚਿਆਂ ਨੂੰ, ਤਾਂ ਕਿ ਬੱਚੇ ਭੁੱਲ ਹੀ ਜਾਣ ਬਾਹਰ ਦੇ ਗੋਲ ਗੱਪੇ। ਅਸੀਂ ਵੀ ਬਹੁਤ ਖਾ ਰਹੇ ਹਾਂ, ਰੋਜ਼ ਨਹੀਂ ਬਣਦੇ, ਬਟ ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਪਾਣੀ ਬਣਾ ਕੇ ਰੱਖਾਂ। ਵੈਸੇ ਵੀ ਤੁਸੀਂ ਕਾਂਜੀ ਦੇ ਤੌਰ ਤੇ ਵੀ ਪਾਣੀ ਪੀਂਦੇ ਹੋ, ਤੁਹਾਡਾ ਪੇਟ ਬਿਲਕੁਲ ਸੈੱਟ ਰਹੇਗਾ, ਕਿਉਂਕਿ ਅਸੀਂ ਇਹਦੇ 'ਚ ਜਿਹੜੀਆਂ ਮਟੀਰੀਅਲ ਪਾਇਆ ਨਾ, ਸਾਰੀਆਂ ਸਾਡੀਆਂ ਹੈਲਥ ਵਾਸਤੇ ਬਹੁਤ ਹੀ ਵਧੀਆ ਨੇ। ਠੀਕ ਹੈ ਜੀ। ਇਹਨੂੰ ਅੱਛੀ ਤਰ੍ਹਾਂ ਦੇਖੋ ਕਰ ਲਿਆ ਤੇ ਹੁਣ ਇਹਦੀ ਠੰਡੀ ਹੋ ਗਿਆ ਵੈਸੇ ਪਾਣੀ ਸਾਡਾ, ਤੇ ਇਸ ਤਰ੍ਹਾਂ ਤੁਸੀਂ ਕੰਟੇਨਰਾਂ ਦੇ ਵਿੱਚ ਭਰ ਕੇ ਤੇ ਯੂਜ਼ ਕਰ ਲਓ। ਜਦੋਂ ਮਰਜ਼ੀ ਕੱਢੋ ਇੱਕ ਬੋਟਲ, ਉਹਦੇ ਵਿੱਚ ਠੰਡਾ ਬਣਾਓ, ਸੋਰੀ, ਮਿੱਠਾ ਬਣਾਓ ਚਾਹੇ ਨਮਕੀਨ ਬਣਾਓ, ਇਸ ਤਰ੍ਹਾਂ ਤੁਸੀਂ ਕੰਟੇਨਰਾਂ ਵਿੱਚ ਭਰ ਲੈਣਾ। ਠੀਕ ਹੈ ਜੀ। ਅਜੇ ਗਰਮ ਹੈਗਾ, ਮੈਂ ਨਹੀਂ ਪਾਵਾਂਗੀ, ਮੈਂ ਬਾਅਦ ਚ ਪਾਵਾਂਗੀ, ਜ਼ਰਾ ਠੰਡਾ ਹੋ ਜਾਵੇ ਤੇ ਇਹਨੂੰ ਮੈਂ ਫ੍ਰਿਜ ਵਿੱਚ ਟਿਕਾ ਦਾਂਗੀ। ਮੇਰੇ ਕੋਲ ਘੱਟ ਤੋਂ ਘੱਟ ਮੇਰੀਆਂ ਤਿੰਨ ਬੋਟਲਸ ਭਰ ਜਾਣੀਆਂ ਨੇ ਜੈਮ ਵਾਲੀਆਂ। ਇਹ ਦੇਖੋ ਮਟੀਰੀਅਲ ਮੇਰਾ ਕਾਫੀ ਬਣ ਗਿਆ, ਤਿੰਨ ਬੋਟਲ ਮੈਂ ਭਰ ਲੈਣੀਆਂ ਨੇ। ਮੈਂ ਤਿੰਨੋਂ ਬੋਟਲਾਂ ਤਿਆਰ ਕੀਤੀਆਂ ਹੋਈਆਂ ਨੇ ਧੋ ਕੇ ਸਾਫ਼ ਕਰਕੇ, ਔਰ ਜਿੰਨੀ ਸਫਾਈ ਦੇ ਨਾਲ ਅਸੀਂ ਘਰ ਬਣਾ ਸਕਦੇ ਹਾਂ, ਸਾਡਾ ਬਾਹਰ ਇੰਨੀ ਸਫਾਈ ਨਾਲ ਸਾਨੂੰ ਨਹੀਂ ਮਟੀਰੀਅਲ ਮਿਲਦਾ। ਔਰ ਇੱਕ ਵਾਰੀ ਤੁਸੀਂ ਇਹ ਕਾਂਜੀ ਬਣਾ ਕੇ ਦੇਖਣਾ, ਤੁਸੀਂ ਬਾਰ-ਬਾਰ ਕਹੋਗੇ ਕਿ ਅਸੀਂ ਇਹੀ ਬਣਾਈਏ ਤੇ ਬੱਚਿਆਂ ਨੂੰ ਇਸ ਤਰ੍ਹਾਂ ਹੀ ਦਈਏ। ਠੀਕ ਹੈ ਜੀ, ਇੰਨਾ ਕੁ ਪਤਲਾ ਰੱਖਣਾ, ਜ਼ਿਆਦਾ ਗਾੜਾ ਨਹੀਂ ਕਰਨਾ, ਕਿਉਂਕਿ ਠੰਡਾ ਹੋ ਕੇ ਇਹਨੇ ਹੋਰ ਵੀ ਗਾੜੀ ਹੋ ਜਾਣਾ। ਫਿਰ ਵੀ ਤੁਹਾਨੂੰ ਜ਼ਰੂਰਤ ਪਵੇ, ਤੁਸੀਂ ਗਰਮ ਪਾਣੀ ਉਸ ਟਾਈਮ ਮਿਕਸ ਕਰ ਲੈਣਾ। ਜਦੋਂ ਤੁਸੀਂ ਗੁੜ ਪਾਣਾ ਜਾਂ ਨਮਕ ਵਾਲਾ ਬਣਾਉਣਾ, ਅੱਧਾ ਤੁਸੀਂ ਗੁੜ ਵਾਲਾ ਬਣਾ ਸਕਦੇ ਹੋ, ਅੱਧਾ ਨਮਕ ਵਾਲਾ। ਅਗਰ ਜ਼ਿਆਦਾ ਤੁਸੀਂ ਮੈਂਬਰ ਹੋ ਤੇ ਤੁਹਾਡਾ ਸਾਰਾ ਯੂਜ਼ ਹੋ ਜਾਣਾ ਇੱਕੋ ਵਾਰੀ 'ਚ। ਠੀਕ ਹੈ ਜੀ, ਬਟ ਇਹ ਵੀ ਕਿ ਤਿਆਰ ਹੋਇਆ ਹੁੰਦਾ ਨਾ ਪਾਣੀ, ਤੇ ਫਟਾਫਟ ਪਾਣੀ ਪੂਰੀ ਤੁਸੀਂ ਤਿਆਰ ਕਰਕੇ ਤੇ ਖਾ ਸਕਦੇ ਹੋ। ਚਲੋ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।